ਮੈਸੇਜ ਆ ਰਿਹਾ ਸਰ ਵੀ ਸੀ ਵੀਡੀਓ ਕਰ ਬੋਡਨਸੀ ਬ੍ਰੇਕ ਕਰਦੇ ਹੋ ਸਾਈਡ ਤੇ ਬੈਠੇ ਹੋ ਸਰ ਸਾਰੇ ਅੰਦਰ ਬੈਠੇ ਸਰ ਤੁਸੀਂ ਪੁੱਛਿਆ ਬੜਾ ਪੀਏ ਸਰ ਕੁਝ ਕੁਝ ਕਹਦੇ ਹੋ ਇੱਕ ਵਾਰ ਸਰ ਕਰੋ ਡਾਇਰੈਕਟ ਇੱਕ ਮਿੰਟ ਸਾਈਡ ਤੇ ਲੱਗ ਲੈਣ ਪੀਏ ਸਰ ਨੰਗ ਲੈਣ ਅੱਜ ਦਸੋ ਜੀ ਅਧਰਸ ਜੀ ਆਇਆ ਦਸਿਆ ਸੀ ਨਾ ਕਿ ਸਾਰੇ ਵਿੱਚ ਜਲ ਨੂੰ ਮੈਂ ਵੇਟ ਕਰਾਂਗੇ ਸਿੱਧਾ ਡੀਸੀ ਸਾਹਿਬ ਨੂੰ ਉਹ ਬਹੁਤ ਤਰਜੀਹ ਦੇਣਾ ਨੰਬਰ ਅਸੀਂ ਵੇਟ ਕਰਦੇ ਹਾਂ ਬੇਟਾ ਸਰ ਕੋਈ ਗੱਲ ਨਹੀਂ ਯਾਰ ਮੈਂ ਡਾਕਟਰ ਸਾਹਮਣੇ ਕਰਨਾ ਹੈ ਨਾ ਐਂ ਹੋਇਆ ਮਨੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਭਾਈ ਯਾਰ ਕਿਆ ਹੈ ਤੋ ਦੋ ਮਿੰਟ ਤਾਂ ਬੰਦ ਕਰਕੇ ਲੈ ਲੈ ਬੜਾ ਬੋਰੀ ਇਸ਼ੂ ਆ ਕੇ ਕਰਨਾ ਫਿਰ ਅਮਰ ਜੀ ਕੋਈ ਗੱਲ ਨਹੀਂ ਹੈ ਭਾਈ ਕੈਮਰਾ ਕਰਕੇ ਬੋਲਦੇ ਨਹੀਂ ਸੀ ਬੋਲਦੇ ਨਹੀਂ ਭਾਈ ਦੇ ਸਭ ਚੰਗਾ ਆ ਦੇਣਾ ਤੇ ਦੋ ਮਿੰਟ ਕਰ ਲੈਣਾ ਅਸੀਂ ਰੋਲ ਨਹੀਂ ਸੀ ਕਰਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਬੇਟਾ ਤੁਸੀਂ ਉਹਨਾਂ ਨੇ ਇੱਕ ਵਾਰ ਦੋ ਕਰਾ ਦੇ ਅਸੀਂ ਕਿਉਂਕਿ ਉਹਨਾਂ ਨੇ ਤੁਹਾਡੇ ਮੇਲੇ ਤੋਂ ਕਹਿਣ ਨਹੀਂ ਜਾਣਾ ਹੈਗਾ ਹਾਂ ਹਾਂ ਕੋਈ ਨਹੀਂ ਅਸੀਂ ਨਹੀਂ ਆ ਕਰਾਦੇ ਸਾਨੂੰ ਪਤਾ ਹੈ ਨਵੀਂ ਗੱਲ ਦੱਸਣ ਲੱਗਾ ਜੀ ਕੀ ਸ਼ੁਰੂ ਹੋ ਗਿਆ ਹੈ ਆਏ ਇਸ ਲਈ ਬਹੁਤ ਜਿਆਦਾ ਤੇ ਕਈਆਂ ਦੇ ਕਈ ਆ ਰਹੀਆਂ ਤੇ ਵੀਡੀਓ ਪੀਕ ਕਰਦੇ ਹੁੰਦੇ ਜੀਨੂਟ ਕਦੇ ਆ ਬਸ ਟੂਟਾ ਰਹੇ ਆ ਜੀ ਆਜ ਆਇਆਗਾ ਬਾਓ ਹੀ ਸਾਡੇ ਬੰਦੇ ਹੋਂ ਹੈ ਨਾ ਆਪ ਹੀ ਆਪ ਨਜ਼ਾਰਾ ਕਰ ਰਹਾ ਹੈ ਉਹ ਤੁਸੀਂ ਜਿਹੜਾ ਜੀ ਉਹਨੂੰ ਕੀ ਬਾਰੇ ਵੀ ਇਹਨਾਂ ਨੇ ਬਹੁਤ ਹੀ ਠੀਕਾ ਹਾਂ ਜੀ ਜਿਹੜਾ ਜੀ ਜਿਹੜਾ ਬੀਨੋ ਬੁਲਿਓ ਜਾਈਏ ਪੱਕੇ ਚਲੋ ਮਗਰ ਦਾਜ ਮੀਟਿੰਗ ਹਾਲ ਕੇ ਵੈਸ ਇਸ ਨੋਟ ਫੇਅਰ ਸੋ ਫੋਰ ਦਾ ਫਸਟ ਮੈਡਮ ਥਿਸ ਇਸ ਅ ਪਬਲਿਕ ਇਸ਼ੂਸ You know, the you so, no, the no but my submission well. is having uh, a very simple technique that, that I was respectable, we uh, It was we something that had been we are not uh, for decades. And we and have, have come, come to you, you no, but it was oh, a complete refusal. Uh, i'm mean, the first well, to say I, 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 I have and I, I, I have, i had intimated you that i uh, will uh, th uh, but the then i can wait that we are getting the i this is my right to tell you something which they thought was Black gold from so the we uh, have come here to inform you that there are certain areas which are not in the field. There My is nobody. Madam, I must tell you the facts. There is no team has gone there. First of all, you should have visited. This is your duty. You are district magistrate. बस फैबिया बट नोबडी हैज गॉन हियर सेम थिंग देयर आई एम हियर वेरी वेल यू नो योर ड्यूटी बट वी हैव टू रिमाइंड यू नॉक्स योर डोर्स आई विश यू वर नोइंग योर ड्यूटी फॉर मेनी इयर्स जीरा जीरा पे उसे आग लग चुकी है जी और उसे नुकसान हुआ उसे काइंडली इमीडिएटली उन आदमी बंदਿਆਂ ਨੂੰ ਤੁਸੀਂ ਮਦਦ ਪਹੁੰਚਾਓ ਉਹਨਾਂ ਦੇ ਜਿਹੜੇ ਪਸ਼ੂ ਨੇ ਤੂੜੀ ਵਗੈਰਾ ਜਾਂ ਹੋਰ ਜਿਹੜੀ ਚੀਜ਼ ਹੈ ਔਰ ਅੱਗੇ 2021 ਦਾ ਵੀ ਜਿਹੜਾ ਇੱਕ ਵਾਅਦਾ ਪੈਂਡਿੰਗ ਪਿਆ ਹੈ ਆ ਜੀਰੇ ਦਾ ਜੀ ਜਿਹਨਾਂ ਨੂੰ ਸਾਰੇ ਆ ਜੀਰੇ ਨੇ ਇੱਕ ਦਾ ਦੋ ਦੋ ਕਿਲੋ ਜਿੰਨੇ ਸਾਰੇ ਸਭ ਮੈਂ ਆਲਰੇਡੀ ਅਸੈਸਮੈਂਟ ਵਾਸਤੇ ਜੀ ਆ ਚੁੱਕਿਆ ਚੁੱਕੀ ਹਾਂ ਐਸਡੀਐਮ ਨੂੰ ਪਰਫਾਰਮਾ ਵੀ ਦਿੱਸਪੀਅਲ ਚਾਹੀ ਵੀ ਕੰਦੇ ਤੇ ਅੰਦਰ ਰਿਪੋਰਟ ਵੀ ਮੰਗੀ ਹੈ ਰੀਪੋਰਟ ਆਂਦੇ ਹੀ ਅਸੈਸਮੈਂਟ ਹੁੰਦੀ ਹੈ ਅਸੀਂ ਸਰਕਾਰ ਦੇ ਅਨੇ ਕੋਈ ਨਹੀਂ ਮੋਡਾ ਮੈਮੋਰੰਡਮ ਜਿਹੜਾ ਹੈ 40 ਜਿਹੜੀ ਤੇ ਖਾਸ ਤੇ ਤੁਸੀਂ ਸੇਅਰੋ ਬੋਲਣਗੇ ਜੀ ਕੈਪਟਾਈਜ਼ਿੰਗ ਪ੍ਰੋਸੈਸ ਐਜ਼ ਵੈਲ ਆਮ ਮਾਈਟ ਸੀ ਗoing on ਮੈਮ ਮੈਂ ਮੈਮੋਰੰਡਮ ਲਈ ਪਾਸ ਤੇ ਤੁਹਾਨੂੰ ਸਾਰਿਆਂ ਨੂੰ ਸੈਟਲਾਈਟ ਨੈਵੀਗੇਸ਼ਨ ਸਿਸਟਮ ਤੁਹਾਨੂੰ ਦੱਸਿਆ ਧੰਨਵਾਦ ਜੀ ਵੈਸ ਸਪੋਰਟਸ ਵੀ ਦਾਨ ਹੋទਾਲ ਇੱਕ ਮੀਟਿੰਗ ਦੇਫੀ ਹੋਈ ਹੈ ਬੇਰੀ ਨਾਰਲੀ ਬੇਰੀ ਦੋ ਬੰਦੇ ਡੈਥ ਹੋ ਗਏ ਛੋਟੇ ਵਾਲੇ ਜੀ ਇਹ ਇੱਕ ਮੀਟਿੰਗ ਆ ਦੇਖੋ ਆ ਆਪਣੇ ਨੀਰ ਮੰਤਰੀ ਵੀ ਜਾ ਰਿਹਾ ਸੀ ਉੱਥੇ ਜਾਣਾ ਕੀ ਸਾਨੂੰ ਮਿਲ ਨਹੀਂ ਦੇ ਰਹੇ ਇੱਥੇ ਪੰਜਾਬ ਦੇ ਕਿਸਾਨਾਂ ਦੀ ਫਸਲ ਸੜ ਰਹੀ ਸੀ ਜੀ ਸਾਡੇ ਰਾਜ ਦੇ ਸਰਕਾਰ ਨੂੰ ਪੱਗੇ ਪਾਰਿਆ ਸੀ ਸਰਕਾਰ ਦੇ ਪਾਰ ਰੱਖਦੇ ਨਹੀਂ ਜਾਨ ਤੇ ਫੀਲਡ ਤੇ ਜਾਣ ਦਾ ਟਾਈਮ ਹੈ ਨਹੀਂ ਅਸੀਂ ਕੋਲ ਫੀਲਡ ਤੇ ਜਾਣ ਦਾ ਟਾਈਮ ਹੈ ਅਸੀਂ ਵਖਾਣ ਆਏ ਆ ਆ ਦੇਖੋ ਜੀ ਇੱਥੇ ਦੇਖ ਲੈਣਾ ਫੀਲਡ ਤੇ ਜਿਵੇਂ ਨਹੀਂ ਕਹਿਣਾ ਇੱਥੇ ਚੈੱਕ ਕਰ ਲੈਣਾ ਇਹ ਕਣਕੇ ਆਹ ਹਾਲ ਬਣ ਗਿਆ але це так